ਹੁਣ।
ਓ ਆਓ ਬਾਈ ਸ਼ੇਰਿਆ।
ਓ ਕੀ ਹਾਲ ਆ ਵਿਸਾਖੇ?
ਠੀਕ ਆ ਬਾਈ, ਹੋਰ?
ਹੋਰ ਠੀਕ ਐ?
ਠੀਕ ਆ ਵੀਰਾ।
ਕਹਿੰਦਾ ਬਾਹਲੇ ਦਿਨਾਂ ਬਾਅਦ ਮਿਲਿਆ ਓਏ।
ਕਿੱਧਰ ਮਾਰਿਆ ਗੇੜਾ?
ਉਹ ਮੈਂ ਤਾਂ ਖੇਤ ਗਿਆ ਤੀ। ਅੱਛਾ। ਠੇਕੇ ਵਾਲਿਆਂ ਕੋਲੇ।
ਅੱਛਾ, ਅੱਛਾ।
ਪਾਈਪ ਲਾਈਨ ਲੀਕ ਹੋ ਰਹੀ ਤੀ। ਸੁਣਾ ਦੇ ਕੋਈ ਨਵੀਂ ਤਾਜ਼ੀ।
ਸੌਕਾ ਯਾਰ, ਮੈਂ ਤਾਂ ਆਪ ਥੱਕਿਆ, ਤੂੰ ਸੁਣਾ ਕੋਈ ਅੱਜ ਤਾਂ।
ਹਾਂ, ਕੀ ਸੁਣਾਵਾਂ, ਬੋਲ।
ਕੋਈ ਮਰਜ਼ੀ ਸੁਣਾ ਦੇ ਭਰਾਵਾ।
ਉਹ ਪਹਿਲਾਂ ਤੂੰ ਐਂ ਕਰ, ਪਹਿਲਾਂ ਤੂੰ ਮੈਨੂੰ ਸੁਣਾ ਕੋਈ ਵਧੀਆ, ਫਿਰ ਮੈਂ ਸੁਣਾਊਂ ਤੈਨੂੰ।
ਫਿਰ ਤੂੰ ਸੁਣਾ ਮੈਨੂੰ। ਹਾਂ। ਤੂੰ ਸੁਣਾ ਮੇਰਾ ਵੀਰ ਬਣ ਕੇ, ਬੁੱਝਣ ਵਾਲੀ ਸੁਣਾ ਦੇ।
ਜੇ ਮੇਰੀ ਬਾਤ ਬੁੱਝਤੀ ਕਿਸੇ ਨੇ, 200 ਰੁਪਇਆ ਇਨਾਮ ਦਾ।
ਲੈ ਹਾਣੋ ਹਾਣੀ ਆ ਯਾਰ, ਬੁੱਝਣ।
ਪੱਕੀ ਗੱਲ ਐ?
ਛੱਡ ਦੇ ਯਾਰ, ਬੁੱਝਣ ਕਿ ਨਹੀਂ, ਵਾਹ ਬਾਈ।
ਪੱਕੀ ਗੱਲ ਐ? ਬੁੱਝੀ ਨਹੀਂ ਜਾਣੀ?
ਬੁੱਝ ਦਿਆਂਗੇ।
ਲੈ ਵੀ ਪਾਵਾਂ ਮੁੰਡਿਆ?
ਪਾ ਦੇ ਬਾਈ।
ਭੌਰਾ ਵੇ ਤੇਰੀ ਜੜ ਵਧੇ।
ਹਾਂ।
ਕਾਂਥਾ ਜੁਗ ਜੁਗ ਜੀ, ਉੱਜੜ ਖੇੜੇ ਮੁੜ ਵਸੇ, ਮੂਰਖ ਜਾਣੇ ਕੀ। ਦੱਸ ਦੇ ਬਈ, ਜੇ ਇਹਦਾ ਜਵਾਬ ਦੇ ਦੇ 200 ਰੁਪਇਆ ਹੁਣੀ। ਆ ਚੱਕ ਕੈਸ਼ ਨਗਦ।
ਇੱਕ ਵਾਰੀ ਦੁਬਾਰੇ ਪਾ ਦੇ ਬਾਈ।
ਭੌਰਾ ਵੇ ਤੇਰੀ।
ਹਾਂ, ਦੁਬਾਰੇ ਪਾ ਦੇਣਾ, 500 ਰੁਪਇਆ ਦੇਊਂ ਨਾਲੇ ਤੈਨੂੰ।
ਕੋਈ ਨਾ ਬਾਈ, ਕੋਈ ਗੱਲ ਨਹੀਂ, ਕੋਈ ਗੱਲ।
ਇਹ ਆ ਪਿਆ। ਭੌਰਾ ਵੇ ਤੇਰੀ ਜੜ ਵਧੇ, ਕਾਂਥਾ ਜੁਗ ਜੁਗ ਜੀ, ਉੱਜੜ ਖੇੜੇ ਮੁੜ ਵਸੇ, ਮੂਰਖ ਜਾਣੇ ਕੀ। ਨਵੇਂ ਵਿਆਹੇ ਜੋੜੇ ਦੀ ਕਹਾਣੀ ਹੈ।
ਆਪਣੇ ਹੈ ਉਹ ਸਾਡੇ ਨਾਲ, ਆਪਣੇ ਨਾਲ ਵੀ ਬਣੀ ਹੈ?
ਆਪਣੇ ਨਾਲ ਬਣੀ ਨਹੀਂ।
ਹਾਂ।
ਨਾ, ਉਹ ਤਾਂ ਉਸੇ ਨਾਲ ਬਣੀ ਤੀ, ਅਗਲੇ ਨਾਲ, ਨਵੇਂ ਵਿਆਹੇ ਜੋੜੇ ਨਾਲ। ਮੈਂ ਬੁੱਝੂ, ਦੱਸੂਗਾ ਫਿਰ ਤੈਨੂੰ ਬਾਅਦ ਚ।
ਤੂੰ ਹਾਣੀ ਆ ਮੇਰਾ ਯਾਰ, ਤੂੰ ਕਿੱਥੋਂ ਸਿੱਖ ਗਿਆ ਇਹ ਜਿਹਾ ਕੁਛ?
ਮੈਂ ਲੈ, ਵਾਹ ਜੀ ਵਾਹ, ਮੈਂ ਵੱਡੇ ਬੁੜਿਆਂ ਕੋਲੇ ਬਹਿੰਦਾ ਰਿਹਾ, ਬਜ਼ੁਰਗਾਂ ਕੋਲੇ, ਬਾਪੂ ਹੋਰਾਂ ਕੋਲੇ।
ਉੱਥੋਂ ਤੈਨੂੰ ਗਿਆਨ ਮਿਲਿਆ।
ਹਾਂ, ਬਾਪੂ ਹੋਰਾਂ ਨੇ ਸਿਖਾਇਆ ਮੈਨੂੰ ਸਾਰਾ ਇਹ।
ਭੌਰਾ ਵੇ ਤੇਰੀ ਜੜ ਵਧੇ।
ਕਾਂਥਾ ਜੁਗ ਜੁਗ ਜੀ, ਉੱਜੜ ਖੇੜੇ ਮੁੜ ਵਸੇ, ਮੂਰਖ ਜਾਣੇ ਕੀ। ਦੱਸ ਦੇ, ਆਉਂਦੀ ਆ ਤਾਂ ਦੱਸ ਦੇ, ਨਹੀਂ ਮੈਂ ਅਗਲੀ ਵੀਡੀਓ 'ਚ ਦੱਸ ਦੂੰ, 500 ਤੈਨੂੰ ਦੇਣਾ ਪਊ।
ਫਿਰ 500 ਮੈਨੂੰ ਦੇਣਾ ਪਊ।
ਹਾਂ, ਜੇ ਬੁੱਝ ਲੇਗਾ ਫਿਰ ਮੈਂ ਦੇਊਂ, ਹੁਣ ਹੀ ਲੈ ਲੈ।
ਮੈਨੂੰ ਟਾਈਮ ਦੇਵੇਂਗਾ ਬਈ ਬੁੱਝਣ ਦਾ?
ਟਾਈਮ ਕੱਲ ਅਗਲੀ ਵੀਡੀਓ 'ਚ ਤੇ ਕਰ ਲਾਂਗੇ।
ਹਾਂ।
ਕੱਲ ਨੂੰ ਕਰ ਲਓ।
ਐਂ ਕਰ ਲਾ।
ਅਗਲੀ ਵੀਡੀਓ 'ਚ ਕਰ ਲਓ।
ਜੇ
ਹਾਂ, ਅਗਲੀ ਵੀਡੀਓ 'ਚ ਕਰ ਲਈਂ ਭਾਈ।
ਇਹ ਤਾਂ ਮੈਂ ਮੈਨੂੰ ਐਂ ਸੀ।
ਠੀਕ ਹੈ। 500 ਨਹੀਂ ਤਾਂ ਇਹ ਦੇਊਗਾ, ਜੇ ਇਹਨੇ ਬੁੱਝਤੀ ਮੈਂ ਦੇਊਂਗਾ।
ਮੈਨੂੰ ਤਾਂ ਐਂ ਲੱਗਿਆ ਵੀ ਕਿਤੇ ਉਹ
ਬਾਕੀ ਆਪਣੇ ਭਰਾਵਾਂ ਤੋਂ ਪੁੱਛ ਲਓ, ਕਹਿੰਦੇ ਕਮੈਂਟ ਕਰਕੇ ਦੱਸੋ।
ਹਾਂ, ਸਾਰੇ ਵੀਰ ਕਮੈਂਟ ਕਰਕੇ ਦੱਸਣ ਵੀ ਇਹਦਾ ਕੀ ਅਰਥ ਹੈ, ਕੀ ਭਾਵ ਹੈ।
ਫਿਰ ਉਹਨਾਂ ਬਾਈਆਂ ਨੂੰ ਵੀ ਦੇਣਾ ਪਊਗਾ।
ਉਹਨਾਂ ਬਾਈਆਂ ਨੂੰ ਵੀ 500 ਰੁਪਏ ਰੱਖਾਂਗੇ ਜਿਹੜਾ ਦੱਸੂ।
ਕਮੈਂਟਾਂ 'ਚ ਨਾਮ ਬੋਲ ਦਾਂਗੇ, ਮੈਂਸ਼ਨ ਕਰ ਦਾਂਗੇ, ਦੂਰ ਦੂਰ ਹੋਣਗੇ ਬਈ।
ਹਾਂ, ਦੁਬਾਰੇ ਫੇਰ ਸੁਣ ਲਓ ਜੇ ਇਹਨੇ ਨਹੀਂ ਸੁਣਿਆ। ਨਵੇਂ ਵਿਆਹੇ ਜੋੜੇ ਦੀ ਕਹਾਣੀ ਹੈ। ਭੌਰਾ ਵੇ ਤੇਰੀ ਜੜ ਵਧੇ, ਕਾਂਥਾ ਜੁਗ ਜੁਗ ਜੀ, ਉੱਜੜ ਖੇੜੇ ਮੁੜ ਵਸੇ, ਮੂਰਖ ਜਾਣੇ ਕੀ। ਜਿਹੜਾ ਦੱਸ ਦੂ 500 ਰੁਪਏ ਇਨਾਮ ਦਾ ਗੂਗਲ ਪੇ ਕੀਤਾ ਜਾਊ ਅਗਲੇ ਨੂੰ।
ਵੈਰੀ ਗੁੱਡ ਯਾਰ, ਵਾਹ ਵੀ ਵਾਹ ਸ਼ੇਰ, ਵੈਰੀ ਗੁੱਡ ਯਾਰ, ਮੈਨੂੰ ਐਂ ਸੀ।
ਓਕੇ।
ਬਹੁਤ ਦਿਮਾਗ ਮਹਾ।